ਪਹਿਲਾਂ ਸਾਹਿਬ ਨੇ ਲੱਖ ਰੁਪਈਆ ਲੈਣਾ ਤੇ ਸਾਨੂੰ ਜੋ ਕੋਈ ਵੀ ਤੇਰਾ ਮਾਨ ਤਾਨ ਹੋਇਆ ਵੀ ਜਿਹੜਾ ਸਾਡਾ ਕਰਨਾ ਤੂੰ ਕਰ, ਇੰਨੇ ਪੈਸੇ ਤਾਂ ਹੋਣੇ ਨਹੀਂ। ਉਹ ਕਹਿੰਦਾ ਵੀ ਕਿਸੇ ਚੰਗੇ ਅਫਸਰ ਤੋਂ ਫੋਨ ਕਰਾ ਦੇ ਤੇ ਵੀ ਮੈਂ ਤੈਨੂੰ ਵੀਹ ਹਜ਼ਾਰ ਰੁਪਈਆ ਡਿਸਕਾਊਂਟ ਕਰ ਦੂੰਗਾ। ਕੈਂਟ ਥਾਣੇ ਵਾਲਿਆਂ ਨੇ ਮੇਰੇ ਨਾਲ ਬਹੁਤ ਬਦਤਮੀਜ਼ੀ ਨਾਲ ਗੱਲ ਕੀਤੀ। ਉਹ ਲੇਡੀ ਤੋਂ ਐਪਲੀਕੇਸ਼ਨ ਦਵਾ ਕੇ ਇਹ ਮੇਰੇ ਤੇ ਤਿੰਨ ਸੌ ਛਿਹੱਤਰ ਦਾ ਪਰਚਾ ਦਰਜ ਕਰਨਾ ਚਾਹੁੰਦੇ ਸੀਗੇ ਜੀ। ਕਰਕੇ ਉੱਥੇ ਡੀਐਸਪੀ ਸਾਹਿਬ ਰੋਏ ਵੀ ਆ ਵੀ ਮੈਂ ਝੂਠਾ ਫਸਾਇਆ ਜਾ ਰਿਹਾ ਹਾਂ, ਵੀ ਸਾਨੂੰ ਤੂੰ ਪੈਸੇ ਲੈ ਲਾ, ਕਿਉਂਕਿ ਡੀਐਸਪੀ ਸਾਹਿਬ ਮੇਰੇ ਤੇ ਦਬਾਅ ਬਹੁਤ ਪਾ ਰਹੇ ਆ। ਮੈਨੂੰ ਇਹਨਾਂ ਤੋਂ ਖਤਰਾ ਜੀ, ਜੇ ਕੱਲ੍ਹ ਨੂੰ ਕੋਈ ਵੀ ਜਾਨ ਮਾਲ ਦੀ ਕੋਈ ਦਿੱਕਤ ਆਉਂਦੀ ਹੈ ਜੀ ਤਾਂ ਇਹ ਡੀਐਸਪੀ ਟੂ ਤੇ ਡੀਐਸਪੀ ਭੁੱਚੋ ਤੇ ਬੰਗੀ ਜ਼ਿੰਮੇਦਾਰ ਹੋਣ। ਪਾ ਕੇ ਇੱਥੇ ਫੋਨ ਮਚਵਾਇਆ ਜੀ।
ਇਹ ਕਿੱਥੇ ਮਚਵਾਇਆ ਜੀ?
ਇਹ ਮੈਂ ਨ- ਨਈਆਂ ਵਾਲੇ ਕਤਵਾਲੀ ਦੇ ਵਿੱਚ ਮਚਵਾਇਆ ਜੀ। ਅ, ਗੁਰਦੁਆਰਾ ਭਾਈ ਜਗਤਾ ਗੁਰਦੁਆਰੇ ਦੇ ਨਾਲ ਕਤਵਾਲੀ ਆ, ਉੱਥੇ ਕਬਾੜ ਖੜਾ, ਉੱਥੇ ਮਚਾਇਆ ਗਿਆ।
ਕਿਹਨੇ ਕਿਹਨੇ ਤੁਹਾਨੂੰ ਇਹ ਅ, ਕੀਤਾ ਪ੍ਰੈਸ਼ਰ?
ਇਹ ਬੰਗੀ ਸੀਗਾ ਜੀ, ਅ, ਜਿਹੜਾ ਉੱਥੇ ਚੌਂਕੀ ਇੰਚਾਰਜ ਆ ਜੀ, ਤੇ ਡੀਐਸਪੀ ਸੀਗਾ ਜੀ। ਡੀਐਸਪੀ ਨਾਲ ਸਾਰੀ ਇਹਨਾਂ ਨੇ ਗੱਲਬਾਤ ਕਰਕੇ ਤੇ ਇਹਨਾਂ ਨੇ ਮੈਨੂੰ ਫੋਨ ਦੇ ਜਿਹੜਾ ਮਚਾਇਆ ਉਹਦੇ ਪੈਸੇ ਵੀ ਦਿੱਤੇ ਆ ਜੀ, ਪਰ ਮੈਂ ਇਹਨਾਂ ਨੂੰ ਪੈਸੇ ਮੋੜ ਤੇ ਉਹਨੂੰ ਜੀ। ਮੈਂ ਰੱਖੇ ਨਹੀਂ।
ਡੀਐਸਪੀ ਤੇ ਹਾਜ਼ਰ ਸੀ ਜਦੋਂ
ਹਾਂਜੀ, ਇਹ ਹਾਜ਼ਰ ਸੀਗਾ ਜੀ ਉੱਥੇ।
ਡੀਐਸਪੀ ਪੁੱਛੋ।
ਹਾਂਜੀ, ਇਹ ਉਦੋਂ ਸਾਰਾ ਫੋਨ ਇਹਨਾਂ ਨੇ ਸਾਰੀ ਗੱਲਬਾਤ ਮਿਲ ਕੇ ਬੰਗੀ ਨਾਲ, ਇਹ ਬੰਗੀ ਹੀ ਮੇਰੇ ਨਾਲ WhatsApp ਤੇ ਗੱਲ ਕਰਦਾ ਸੀ। ਬੰਗੀ ਹੀ ਮੈਨੂੰ ਕਹਿੰਦਾ ਸੀ ਵੀ ਐਫੀਡੇਵਿਟ ਦੇ ਦੇ ਡੀਐਸਪੀ ਟੂ ਦੇ, ਵੀ ਤੈਨੂੰ ਅਸੀਂ ਪੈਸੇ ਦੇ ਦਿੰਦੇ ਆ, ਪਰ ਮੈਂ ਕੋਈ ਐਫੀਡੇਵਿਟ ਦਿੱਤਾ ਨਹੀਂ ਗਾ ਜੀ, ਨਾ ਹੀ ਮੈਂ ਦੇਵਾਂ ਜੀ।
ਰਾਣੀ ਕੌਰ ਨੂੰ ਵੀ।
ਆ ਲਓ ਜੀ।
ਹੈਲੋ।
ਪਿੱਛੇ ਰੱਖੋ ਥੋੜਾ ਮੋਬਾਈਲ।
ਸਰਦਾਰ ਦਰਸ਼ਨ ਸਿੰਘ ਜੀ ਬੋਲਦੇ ਹੋ?
ਹਾਂਜੀ ਸਰ।
ਬਿਜਲੀ ਦਾ ਕੰਮ ਕਰਦੇ ਹੋ ਭਾਜੀ?
ਹਾਂਜੀ।
ਆਪਣੇ ਨਾ ਫਿਊਜ਼ ਉੱਡਿਆ ਵਾ ਇੱਧਰ ਬਾਬਾ ਫਰੀਦ ਵਾਲੀ ਸਾਈਡ, ਕਰ ਜਾਓਗੇ ਸੈੱਟ?
ਭਾਈ ਟਾਈਮ ਲੱਗੂਗਾ ਜੀ।
ਪਰ ਟਾਈਮ ਤਾਂ ਲੱਗੂਗਾ। ਇੱਕ ਮੇਰੀ ਬੇਨਤੀ ਸੁਣੋ, ਫੋਨ ਕੱਟਿਓ ਨਾ।
ਹਾਂਜੀ।
ਏਐਸਆਈ ਜਗਦੇਵ ਸਿੰਘ ਬੋਲਦਾ ਥਾਣਾ ਕੈਂਟ ਤੋਂ।
ਹਾਂਜੀ ਸਰ।
ਤੁਸੀਂ ਲੇਡੀਜ਼ ਨੂੰ ਫੋਨ ਨਾ ਕੱਟੋ, ਐਡਰੈਸ ਹੈ।
ਹਾਂਜੀ ਹਾਂਜੀ।
ਸਾਰੀਆਂ ਰਿਕਾਰਡਿੰਗ ਹੈ। ਤੁਸੀਂ ਰਹਿੰਦੇ ਕਿੱਥੇ ਹੋ ਭਾਜੀ? ਇੱਕ ਤਾਂ ਮੈਨੂੰ ਮਾੜਾ ਜਿਹਾ ਦੱਸਿਓ।
ਨਹੀਂ।
ਰਹਿੰਦੇ ਕਿੱਥੇ ਹੋ ਬਾਈ ਜੀ ਤੁਸੀਂ?
ਮੈਂ ਗੋਨਿਆਣੇ ਬਈ।
ਗੋਨਿਆਣਾ ਤਾਂ ਬਹੁਤ ਵੱਡਾ ਹੈ।
ਦੱਸੋ ਬਈ।
ਬਾਈ ਨਹੀਂ, ਮੈਂ ਤੈਨੂੰ ਪੁੱਛਿਆ ਵੀ ਗੋਨਿਆਣੇ ਕਿੱਥੇ ਰਹਿੰਦੇ ਹੋ, ਹਾਊਸ ਨੰਬਰ, ਗਲੀ ਨੰਬਰ, ਵਾਰਡ ਨੰਬਰ ਕੋਈ?
ਬਾਈ ਜੀ, ਮੈਂ ਜੈਤੋ ਰੋਡ ਤੇ ਰਹਿਣਾ।
ਜੈਤੋ ਰੋਡ ਗੋਨਿਆਣਾ?
ਹਾਂਜੀ।
ਅੱਛਾ।
ਹਾਂਜੀ।
ਤੇ ਇਹਨਾਂ ਨੂੰ ਫੋਨ ਕਾਹਤੋਂ ਕਰਦੇ ਹੋ ਰਾਣੀ ਨੂੰ?
ਬਾਈ ਜੀ, ਮੇਰੀ ਇੱਕ ਮਿੰਟ ਗੱਲ ਸੁਣ ਲਓ। ਰਾਤ ਦੀ ਮੈਨੂੰ ਕਾਲ ਆਈ ਸੀਗੀ, ਇਹਨਾਂ ਨੇ ਪਹਿਲਾਂ ਫੋਨ ਲਾਇਆ ਜੀ, ਠੀਕ ਹੈ ਜੀ। ਫਿਰ ਉਸ ਤੋਂ ਬਾਅਦ ਮੇਰੇ ਕਿਤੇ ਦੋਸਤ ਦੀ ਸੇਮ ਫੋਟੋ ਲੱਗੀ ਹੋਈ ਆ ਉਹਦੇ ਇੰਸਟਾਗ੍ਰਾਮ ਤੇ।
ਬਾਈ ਜੀ, ਇਹ ਕਿੰਨਾ ਕਿੰਨਾ ਦੀ ਆਵਾਜ਼ ਹੈ?
ਮੈਂ ਫੋਨ ਜਦੋਂ ਲਾਇਆ ਮੈਨੂੰ
ਆਪਣਾ ਬਲਦੇਵ ਸਿੰਘ, ਗੋਨਿਆਣਾ ਮੰਡੀ, ਵਾਰਡ ਨੰਬਰ ਇੱਕ ਜੀ। ਮੈਂ ਇੱਕ ਮੇਰੇ ਨਾਲ ਠੱਗੀ ਵੱਜੀ ਸੀਗੀ। ਮੈਂ ਇੱਕ ਐਪਲੀਕੇਸ਼ਨ ਦਿੱਤੀ ਸੀ ਐਸਐਸਪੀ ਸਾਹਿਬ ਦੇ ਜੀ, ਉਹ ਡੀਐਸਪੀ ਭੁੱਚੋ ਨੂੰ ਮਾਰਕ ਹੋ ਗਈ ਸੀਗੀ ਜੀ। ਡੀਐਸਪੀ ਭੁੱਚੋ ਦੇ ਜਦੋਂ ਮੈਂ ਗਿਆ ਜੀ, ਉੱਥੇ ਮੈਨੂੰ ਰਾਜ ਕੁਮਾਰ ਤੇ ਨਿਰਮਲ ਮਿਲੇ ਜੀ। ਮਿਲ ਕੇ ਤੇ ਉਹਨਾਂ ਨੇ ਮੇਰੇ ਤੋਂ ਪੈਸਿਆਂ ਦੀ ਮੰਗ ਕੀਤੀ ਜੀ।
ਕੌਣ ਸੀ ਰਾਜਕੁਮਾਰ ਤੇ?
ਰ- ਹੈਂ?
ਕੀ ਪੋਸਟ ਆ ਉਹਨਾਂ ਦੀ, ਕੀ ਲੱਗੇ ਹੋਏ ਸੀ?
ਉਹ ਤਾਂ ਸਾਨੂੰ ਵੀ ਰੀਡਰ ਕਹਿੰਦੇ ਸੀ ਵੀ ਮੇਨ ਰੀਡਰ ਅਸੀਂ ਜੀ, ਤੇ ਪਰ ਉਹ ਹੈ ਉਹਨਾਂ ਦੇ ਗ- ਵੀ ਗਨਮੈਨ ਸੀਗੇ ਜੀ। ਤੇ ਉਹ ਉਹਨਾਂ ਨੇ ਜਦੋਂ ਪੈਸਿਆਂ ਦੀ ਮੰਗ ਕੀਤੀ ਜੀ, ਮੈਂ ਉਹਨਾਂ ਤੋਂ ਟਾਈਮ ਲੈ ਕੇ ਮੈਂ ਵਾਪਸ ਚਲਾ ਆਇਆ ਜੀ। ਵਾਪਸ ਚਲਾ ਕੇ ਜੀ ਤੇ ਮੈਂ ਆਪਦੇ ਘਰੇ ਵੀ ਰਹਿ
ਪੈਸੇ ਪੈਸੇ ਦੀ ਮੰਗ ਕਿਉਂ ਕੀਤੀ ਉਹਨਾਂ ਨੇ?
ਕਿਉਂਕਿ ਉਹ ਕਹਿੰਦੇ ਵੀ ਅਸੀਂ ਪਰਚਾ ਦਰਜ ਕਰਾਂਗੇ ਵੀ ਫੇਰ ਵੀ ਪਹਿਲਾਂ ਸਾਹਿਬ ਨੇ ਲੱਖ ਰੁਪਈਆ ਲੈਣਾ ਤੇ ਸਾਨੂੰ ਜੋ ਕੋਈ ਵੀ ਤੇਰਾ ਮਾਨ ਤਾਨ ਹੋਇਆ ਵੀ ਜਿਹੜਾ ਸਾਡਾ ਕਰਨਾ ਤੂੰ ਕਰਦੀ। ਮੈਂ ਉਹਨਾਂ ਨੂੰ ਲਾਰਾ ਲਾ ਕੇ ਚਲਾ ਆਇਆ ਜੀ। ਫਿਰ ਉਸ ਤੋਂ ਬਾਅਦ ਮੈਂ ਵਿਜੀਲੈਂਸ ਵਾਲਿਆਂ ਨਾਲ ਜਦੋਂ ਗੱਲ ਕੀਤੀ, ਉਹ ਉਹਨਾਂ ਨੇ ਸਾਨੂੰ ਮੈਨੂੰ ਕਿਹਾ ਵੀ ਤੂੰ ਰਿਕਾਰਡਿੰਗਾਂ ਲੈ ਕੇ ਆ। ਚਲੋ ਜੀ, ਜਦੋਂ ਮੈਂ ਰਿਕਾਰਡਿੰਗ ਤੀਹ ਤਰੀਕ ਨੂੰ ਗਿਆ, ਮੈਂ ਕੋਈ ਅੱਜ ਪੈਸਿਆਂ ਦਾ ਪ੍ਰਬੰਧ ਕਰਕੇ ਗਿਆ ਜੀ, ਤੇ ਉਹ ਤੀਹ ਤਰੀਕ ਨੂੰ ਜਾ ਕੇ ਵੀ ਜਦੋਂ ਮੈਂ ਰਿਕਾਰਡਿੰਗ ਕੀਤੀ, ਰਿਕਾਰਡਿੰਗ ਸਾਫ਼ ਨਹੀਂ ਆਈ ਜੀ। ਉਸ ਤੋਂ ਬਾਅਦ ਮੈਂ ਇੱਕ ਤਰੀਕ ਨੂੰ ਗਿਆ ਜੀ। ਇੱਕ ਤਰੀਕ ਨੂੰ ਜਦੋਂ ਗਿਆ, ਰਿਕਾਰਡਿੰਗ ਪੂਰੀ ਕਲੀਅਰ ਆਈ ਹੈ। ਉਹਦੇ ਵਿੱਚ ਜਦੋਂ ਰਾਜ ਕੁਮਾਰ ਨੇ ਮੈਨੂੰ ਕਿਹਾ ਵੀ ਚੱਲ ਕੋਈ ਗੱਲ ਨਹੀਂ, ਵੀ ਸਾਨੂੰ ਟੋਟਲ ਤੂੰ ਲੱਖ ਰੁਪਈਆ ਵੀ ਦੇ ਦੀ। ਮੈਂ ਉਹਨੂੰ ਕਿਹਾ, ਮੈਂ ਕਿਹਾ ਜੀ ਮੈਂ ਇਲੈਕਟ੍ਰੀਕਲ ਦਾ ਕੰਮ ਕਰਦਾ ਜੀ, ਵੀ ਮੇਰੇ ਕੋਲ ਇੰਨੇ ਪੈਸੇ ਤਾਂ ਹੋਣੇ ਨਹੀਂ। ਉਹ ਕਹਿੰਦਾ ਵੀ ਕਿਸੇ ਚੰਗੇ ਅਫਸਰ ਤੋਂ ਫੋਨ ਕਰਾ ਦੇ ਤੇ ਵੀ ਮੈਂ ਤੈਨੂੰ ਵੀਹ ਹਜ਼ਾਰ ਰੁਪਈਆ ਡਿਸਕਾਊਂਟ ਕਰ ਦੂੰਗਾ ਜੀ। ਚਲੋ ਜੀ, ਮੈਂ ਰਿਕਾਰਡਿੰਗ ਕਰਕੇ ਸਾਫ਼ ਤੇ ਮੈਂ ਵਾਪਸ ਆ ਗਿਆ। ਵਾਪਸ ਆ ਕੇ ਮੈਂ ਜਿਹੜਾ ਵੀ ਵਿਜੀਲੈਂਸ ਦਾ ਆਨਲਾਈਨ ਨੰਬਰ ਆਈ, ਉਹਦੇ 'ਤੇ ਮੈਂ ਰਿਕਾਰਡਿੰਗਾਂ ਸ਼ੇਅਰ ਕੀਤੀਆਂ ਜੀ। ਸ਼ੇਅਰ ਕਰਨ ਤੋਂ ਬਾਅਦ ਮੈਨੂੰ ਵਿਜੀਲੈਂਸ ਵਾਲਿਆਂ ਨੇ ਬੁਲਾਇਆ ਜੀ। ਬੁਲਾਉਣ ਤੋਂ ਬਾਅਦ ਰਾਜ ਕੁਮਾਰ ਤੇ ਪਰਚਾ ਦਰਜ ਹੋ ਗਿਆ ਜੀ। ਤੇ ਪਰਚਾ ਦਰਜ ਹੋਣ ਤੇ ਉਸ ਤੋਂ ਬਾਅਦ ਮੈਨੂੰ ਇਹਨੇ ਬੰਗੀ ਨੇ ਮੈਨੂੰ ਕਤਵਾਲੀ ਦੇ ਵਿੱਚ ਬੁਲਾਇਆ ਉੱਥੇ ਨਈਆਂ ਵਾਲੇ, ਤੇ ਬੁਲਾ ਕੇ ਮੈਨੂੰ ਇਹਨਾਂ ਨੇ ਵੀ ਗੱਲ ਕੀਤੀ ਜੀ ਵੀ ਤੂੰ ਬਿਆਨ ਮੁੱਕਰ ਜਾ ਤੇ ਵੀ ਅਸੀਂ ਤੈਨੂੰ ਪੈਸੇ ਦੇ ਦਿੰਦੇ ਹਾਂ। ਮੈਂ ਉਹਨਾਂ ਨੂੰ ਇਹ ਨਈਆਂ ਵਾਲੇ ਚੌਂਕੀ ਇੰਚਾਰਜ ਆ ਜੀ।
ਬੰਗੀ ਬੰਗੀ ਕੌਣ ਹੈ, ਕਿੱਥੇ ਲੱਗਿਆ ਹੋਇਆ ਹੈ?
ਤੇ ਉਸ ਤੋਂ ਬਾਅਦ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਕੋਈ ਗੱਲ ਨਹੀਂ, ਮੈਂ ਸੋਚ ਕੇ ਵੀ ਆਊਂ। ਇਹਨੇ ਮੈਨੂੰ ਕਿਹਾ ਵੀ ਡੀਐਸਪੀ ਸਾਹਿਬ ਵੀ ਕੱਲ੍ਹ ਨੂੰ ਆਉਣਗੇ, ਅਸੀਂ ਡੀਐਸਪੀ ਸਾਹਿਬ ਨਾਲ ਵੀ ਤੈਨੂੰ ਮਿਲਾ ਦਿਆਂਗੇ, ਵੀ ਤੂੰ ਆਪਦਾ ਫੋਨ ਲੈ ਕੇ ਆਈ ਨਾਲ, ਵੀ ਜਿਹੜੇ ਦੇ ਵਿੱਚ ਰਿਕਾਰਡਿੰਗ ਆ, ਵੀ ਆਪਾਂ ਬਹਿ ਕੇ ਗੱਲ ਕਰ ਲਾਂਗੇ। ਜਦੋਂ ਮੈਂ ਗਿਆ ਉਹਨਾਂ ਕੋਲੇ ਦੂਜੇ ਦਿਨ ਜਾ ਕੇ, ਤੇ ਇਹਨਾਂ ਨੇ ਮੈਨੂੰ ਸਾਰੀ ਗੱਲਬਾਤ ਕਰਕੇ ਉੱਥੇ ਡੀਐਸਪੀ ਸਾਹਿਬ ਰੋਏ ਵੀ ਆ ਵੀ ਮੈਂ ਝੂਠਾ ਫਸਾਇਆ ਜਾ ਰਿਹਾ ਹਾਂ, ਵੀ ਸਾਨੂੰ ਤੂੰ ਪੈਸੇ ਲੈ ਲਾ ਤੇ ਪੈਸੇ ਲੈ ਕੇ ਵੀ ਤੂੰ ਵੀ ਆਪਦੇ ਬਿਆਨ ਮੁੱਕਰ ਜੀ। ਮੈਂ ਕਿਹਾ ਜੀ ਮੈਂ ਕੋਈ ਗੱਲ ਨਹੀਂ, ਵੀ ਇੱਕ ਐਫੀਡੇਵਿਟ ਵੀ ਮੰਗਿਆ ਇਹਨਾਂ ਨੇ। ਚਲੋ ਉਸ ਤੋਂ ਬਾਅਦ ਜਦੋਂ ਮੈਂ ਤੁਰਨ ਲੱਗਿਆ ਜੀ, ਇਹਨਾਂ ਨੇ ਮੈਨੂੰ ਕਿਹਾ ਵੀ ਦਰਸ਼ਨਾ ਫੋਨ ਦਿਖਾਈ। ਫੋਨ ਕੁਦਰਤੀ ਮੇਰੇ ਕੋਲ ਦੂਜਾ ਫੋਨ ਸੀ, ਮੇਰੇ ਕੋਲ ਦੋ ਫੋਨ ਸੀਗੇ ਜੀ। ਤੇ ਇਹਨਾਂ ਨੇ ਜਦੋਂ ਮੈਂ ਇੱਥੋਂ ਫੋਨ ਫੜਿਆ, ਫੋਨ ਫੜ ਕੇ ਮੈਨੂੰ ਇਹਨਾਂ ਨੇ ਥੱਲੇ ਮਾਰਿਆ, ਥੱਲੇ ਮਾਰ ਕੇ ਭੰਨਤਾ ਜੀ। ਭੰਨ ਕੇ ਉਸ ਤੋਂ ਬਾਅਦ ਇਹਨਾਂ ਨੇ ਮੈਨੂੰ ਪਿਛਲੇ ਪਾਸੇ ਚੌਂਕੀ ਦੇ ਜਿੱਥੇ ਵੀ ਕਬਾੜ ਵਗੈਰਾ ਖੜਾ ਜੀ ਗੁਰਦੁਆਰੇ ਦੇ ਨਾਲ, ਉੱਥੇ ਮੈਨੂੰ ਕਹਿੰਦੇ ਕਹਿੰਦੇ ਵੀ ਪੈਟਰੋਲ ਕੱਢ ਕੇ ਦਿੱਤਾ ਇਹਨਾਂ ਨੇ ਆਪ ਹੀ ਜੀ, ਆਪ ਪੈਟਰੋਲ ਕੱਢ ਕੇ, ਤੇ ਇਹ ਮੈਨੂੰ ਕਹਿੰਦੇ ਵੀ ਫੋਨ ਨੂੰ ਅੱਗ ਲਾ ਦੇ। ਚਲੋ ਜੀ, ਮੈਨੂੰ ਇਹਨਾਂ ਨੇ ਜਦੋਂ ਮੈਂ ਕਿਹਾ ਵੀ ਫੋਨ ਨੂੰ ਮੈਂ ਅੱਗ ਲਾਉਂਦਾ ਨਹੀਂ, ਵੀ ਮੇਰੇ ਇਹ 'ਚ ਪ੍ਰੂਫ ਆ। ਇਹ ਕਹਿੰਦੇ ਕਹਿੰਦੇ ਵੀ ਨਹੀਂ, ਅਸੀਂ ਤੇਰੇ ਤੇ ਕੋਈ ਪਰਚਾ ਪਾਵਾਂਗੇ, ਵੀ ਤੈਨੂੰ ਅੰਦਰ ਦੇਵਾਂਗੇ ਤੇ ਵੀ ਤੂੰ ਫੋਨ ਮਚਾਉਣਾ ਪਊਗਾ। ਚਲੋ ਜੀ, ਮੈਂ ਪੈਟਰੋਲ ਪਾਇਆ, ਫੋਨ ਮਚਾਇਆ, ਉਹਦੀ ਮੇਰੇ ਕੋਲ ਵੀਡੀਓ ਵੀ ਹੈਗੀ ਹੈ ਜੀ। ਤੇ ਉਸ ਤੋਂ ਬਾਅਦ ਜਦੋਂ ਫੋਨ ਮਚਾਉਣ ਤੋਂ ਬਾਅਦ ਹੀ ਮੈਨੂੰ ਕੈਂਟ ਥਾਣੇ 'ਚੋਂ ਵੀ ਫੋਨ ਕਰਵਾਇਆ ਇਹਨਾਂ ਨੇ, ਕੈਂਟ ਥਾਣੇ ਵਾਲਿਆਂ ਨੇ ਮੇਰੇ ਨਾਲ ਬਹੁਤ ਬਦਤਮੀਜ਼ੀ ਨਾਲ ਗੱਲ ਕੀਤੀ। ਉਹ ਲੇਡੀ ਤੋਂ ਐਪਲੀਕੇਸ਼ਨ ਦਵਾ ਕੇ ਇਹ ਮੇਰੇ ਤੇ ਤਿੰਨ ਸੌ ਛਿਹੱਤਰ ਦਾ ਪਰਚਾ ਦਰਜ ਕਰਨਾ ਚਾਹੁੰਦੇ ਸੀਗੇ ਜੀ, ਪਰ ਉਹ ਵੀ ਇਹਨਾਂ ਦਾ ਕੋਈ ਵਾਹ ਨਹੀਂ ਚੱਲੀ ਜੀ। ਜ਼ੋਰ ਬਹੁਤ ਲਾਇਆ ਇਹਨਾਂ ਨੇ। ਡੀਐਸਪੀ ਟੂ ਨੇ ਵੀ ਮੈਨੂੰ ਬਹੁਤ ਜ਼ਿਆਦਾ ਤੰਗ ਪਰੇਸ਼ਾਨ ਕੀਤਾ ਬਹੁਤ। ਇਹਦੇ ਰੀਡਰ ਦੀ ਵੀ ਮੇਰੇ ਕੋਲ ਰਿਕਾਰਡਿੰਗ ਹੈਗੀ ਆ ਜੀ। ਇਹਨਾਂ ਨੇ ਮੇਰੇ ਤੋਂ ਪ੍ਰੂਫ ਵੀ ਮੰਗੇ ਜੀ, ਤੇ ਜਿਹੜੇ ਸਬੂਤ ਮੇਰੇ ਕੋਲ ਹੈਗੇ ਆ ਜੀ, ਉਹ ਇਹ ਮਿਟਾਉਣ ਦੀ ਕੋਸ਼ਿਸ਼ ਕਰ ਰਹੇ ਆ, ਕਿਉਂਕਿ ਡੀਐਸਪੀ ਸਾਹਿਬ ਮੇਰੇ ਤੇ ਦਬਾਅ ਬਹੁਤ ਪਾ ਰਹੇ ਆ। ਮੈਨੂੰ ਇਹਨਾਂ ਤੋਂ ਖਤਰਾ ਜੀ। ਜੇ ਕੱਲ੍ਹ ਨੂੰ ਕੋਈ ਵੀ ਜਾਨ ਮਾਲ ਦੀ ਕੋਈ ਦਿੱਕਤ ਆਉਂਦੀ ਹੈ ਜੀ, ਤਾਂ ਇਹ ਡੀਐਸਪੀ ਟੂ ਤੇ ਡੀਐਸਪੀ ਭੁੱਚੋ ਤੇ ਬੰਗੀ ਜ਼ਿੰਮੇਦਾਰ ਹੋਣਗੇ ਜੀ।
ਇਹ ਤੁਹਾਨੂੰ ਕੀ ਲੱਗਦਾ, ਬਠਿੰਡਾ ਪੁਲਿਸ ਆਪਦੇ ਅਫਸਰ ਨੂੰ ਬਚਾਉਣਾ ਚਾਹੁੰਦੀ ਹੈ?
ਹਾਂਜੀ, ਇਹ ਜਿਹੜਾ ਇਹ ਡੀਐਸਪੀ ਦਾ ਨਾਂ ਕੱਢਿਆ ਗਿਆ, ਡੀਐਸਪੀ ਨੇ ਮੇਰੇ ਸਾਹਮਣੇ ਵੀ ਪੈਸੇ ਅਹ, ਵੀ ਮੰਨੇ ਆ ਵੀ ਜਦੋਂ ਮੈਂ ਇਹਨਾਂ ਕੋਲੇ ਗੱਲ ਕੀਤੀ ਹੈ ਜੀ, ਜਦੋਂ ਅਸੀਂ ਇੱਕ ਦਿਨ ਇੱਥੇ ਮੈਨੂੰ ਦਫ਼ਤਰ ਡੀਐਸਪੀ ਦੇ ਵੀ ਬੁਲਾਇਆ ਗਿਆ, ਇਹਨਾਂ ਨੇ ਜਿੱਦਣ ਮੈਨੂੰ ਕਿਹਾ ਵੀ ਆਦਾ ਫੋਨ ਲੈ ਕੇ ਆਈ ਤੇ ਵੀ ਆਪਾਂ ਤੇਰੇ ਫੋਨ 'ਚ ਪਹਿਲਾਂ ਰਿਕਾਰਡਿੰਗ ਸੁਣਾਂਗੇ, ਤੇ ਇਹ ਡੀਐਸਪੀ ਦਾ ਨਾਂ ਨਾ ਕੱਢਿਆ ਜਾਵੇ ਜੀ। ਪੈਸੇ ਇਹਨੂੰ ਸਾਰੀ ਗੱਲਬਾਤ ਇਹਨੂੰ ਰਾਜਕੁਮਾਰ ਪੁੱਛ ਕੇ ਕਰਦਾ ਸੀਗਾ ਜੀ। ਸਾਰੀ ਗੱਲ ਤਾਂ ਇਹ ਪਤਾ ਉਹਨੂੰ ਡੀਐਸਪੀ ਨੂੰ, ਇਹ ਤਾਂ ਬਸ ਇੱਕ ਊਂ ਜਾਣ ਕੇ ਇਹ ਡੀਐਸਪੀ ਬਾਹਰ ਕੱਢਿਆ ਗਿਆ।
ਸਿਟੀ ਟੂ ਦਾ ਕੀ ਰੋਲ ਆ ਡੀਐਸਪੀ?
ਸਿਟੀ ਟੂ ਦਾ ਰੋਲ ਇਹ ਹੈ ਜੀ, ਕਿਉਂਕਿ ਉਹ ਲੇਡੀ ਦੇ ਜਿਹੜਾ ਵਕੀਲ ਆ, ਉਹ ਉਹਦੇ ਨ- ਵਕੀਲ ਦੇ ਉਹਦੇ ਨਾਲ ਰਿਲੇਸ਼ਨ ਹੈਗੀ ਵੀ ਜਾਣ ਪਛਾਣ ਹੈਗੀ ਹੈ ਜੀ, ਤੇ ਉਹ ਬਹੁਤ ਜ਼ਿਆਦਾ ਮੇਰੇ ਤੇ ਉਹਨੇ ਦਬਾਅ ਪਾਇਆ ਜੀ ਬਹੁਤ। ਮੇਰੇ ਨਾਲ ਫੋਨ ਤੇ ਵੀ ਜਦੋਂ ਮੈਂ ਗਿਆ ਵੀ ਆ, ਤਾਂ ਇਹਨਾਂ ਨੇ ਮੈਨੂੰ ਇੱਕ ਦਿਨ ਪਹਿਲਾਂ ਜਿੱਦਣ ਪਹਿਲਾਂ ਬੁਲਾਇਆ ਸੀਗਾ ਜੀ, ਜਦੋਂ ਸਭ ਤੋਂ ਪਹਿਲਾਂ ਐਪਲੀਕੇਸ਼ਨ ਇਹਨਾਂ ਨੇ ਦਿੱਤੀ ਹੈ ਜੀ, ਉਧਰ ਵੀ ਮੈਨੂੰ ਬਹੁਤ ਔਖਾ ਸੌਖਾ ਬੋਲਿਆ ਵੀ ਮੈਂ ਤੇਰੇ ਤੇ ਪਰਚਾ ਪਾ ਦੂੰਗਾ। ਇਹਨੇ ਮੇਰੇ ਤੋਂ ਇਹ ਵੀ ਲਿਖਾਇਆ ਵੀ ਤੂੰ ਜਨਾਨੀ ਨੂੰ ਬੁਲਾਉਣਾ ਨਹੀਂ, ਤੂੰ ਜਨਾਨੀ ਤੋਂ ਪੈਸੇ ਨਹੀਂ ਮੰਗਣੇ, ਪਰ ਮੈਂ ਉਹ ਚੀਜ਼ ਲਿਖੀ ਨਹੀਂ, ਲਿਖ ਕੇ ਨਹੀਂ ਦਿੱਤੀ ਗੀ ਜੀ। ਪਰ ਮੈਂ ਉਹ ਚੀਜ਼ ਆਪਦੀ ਵਾਪਸ ਲੈ ਲਈ ਸੀਗੀ ਜੀ, ਪਰ ਇਹਨਾਂ ਨੂੰ ਮੈਂ ਲਿਖ ਕੇ ਦਿੱਤੀ ਨਹੀਂ ਜੀ। ਇਹਨੇ ਜ਼ੋਰ ਬਹੁਤ ਲਾਇਆ ਸੀਗਾ ਡੀਐਸਪੀ ਟੂ ਨੇ ਜੀ, ਤੇ ਇਹ ਇੰਨੀ ਕੁ ਬੇਨਤੀ ਮੇਰੀ ਕਬੂਲ ਕੀਤੀ ਜਾਵੇ ਜੀ।
ਤੁਹਾਡਾ ਅਗਲਾ ਕਦਮ ਕੀ ਹੈ? ਹੁਣ ਪੁਲਿਸ ਤਾਂ ਤੁਹਾਨੂੰ ਪ੍ਰੈਸ਼ਰਾਈਜ਼ ਕਰ ਰਹੀ ਹੈ।
ਪ੍ਰੈਸ਼ਰ ਇਹ ਕਰ ਰਹੀ ਆ ਵੀ ਕਿਉਂਕਿ ਵੀ ਇਹ ਕਹਿੰਦੇ ਆ ਵੀ ਤੂੰ ਸ- ਜਿਹੜੇ ਪ੍ਰੂਫ ਆ ਤੇਰੇ ਕੋਲੇ, ਉਹ ਸਾਰੇ ਵੀ ਸਾਨੂੰ ਦੇ ਦੇ, ਵੀ ਡਿਲੀਟ ਕਰ ਦੇ, ਡਿਲੀਟ ਕਰਕੇ ਤੇ ਤੂੰ ਸਾਨੂੰ ਇੱਕ ਐਫੀਡੇਵਿਟ ਦੇ ਦੇ ਵੀ ਇਹ ਜਿਹੜੇ ਸਬੂਤ ਆ ਸਾਰੇ ਅਸੀਂ ਮਿਟਾ ਵੀ ਮਿਟਾ ਦੇ ਤੇ ਤੈਨੂੰ ਅਸੀਂ ਪੈਸੇ ਦੇ ਦਿਆਂਗੇ। ਮੈਂ ਕਿਸੇ ਪੈਸੇ ਦੇ ਲਾਲਚ ਦੇ ਵਿੱਚ ਆ ਕੇ ਵੀ ਇਹ ਗਲਤ ਕੰਮ ਨਹੀਂ ਕਰਨਾ ਚਾਹੁੰਦਾ ਜੀ। ਜਿਹੜੀ ਇਹਦੀ ਬਣਦੀ ਕਾਰਵਾਈ ਆ, ਇਹ ਡੀਐਸਪੀ ਤੇ ਵੀ ਕੀਤੀ ਜਾਵੇ, ਰਾਏ ਕੁਮਾਰ ਤੇ ਵੀ ਤੇ ਨਿਰਮਲ ਤੇ ਵੀ।
ਬਾਈ ਜੀ, ਤੁਹਾਡੇ ਕੋਲ ਜਿੰਨੇ ਬੰਦੇ ਤੁਸੀਂ ਐਲੀਗੇਸ਼ਨ ਲਾ ਰਹੇ ਹੋ, ਦੋਸ਼ ਲਾ ਰਹੇ ਹੋ, ਸਬੂਤ ਹੈਗੇ ਇੰਨੇ?
ਹਾਂਜੀ। ਹਾਂਜੀ, ਹੈਗੇ ਆ ਜੀ।
ਠੀਕ ਹੈ, thank you.